ਫਿਰ ਚੱਕੀ ਚੱਟੇ, ਫਿਰ ਚੱਕੀ ਚੱਟੇ, ਫਿਰ ਚੱਕੀ ਚੱਟੇ, ਫਿਰ ਚੱਕੀ ਚੱਟੇ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ। ਸੱਪੇ ਦੁੱਧ ਪੀਆਲੀਐ, ਵੇਹ ਮੁਖੋਂ ਸੱਟੇ, ਵੇਹ ਮੁਖੋਂ ਸੱਟੇ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ। ਫਿਰ ਚੱਕੀ ਚੱਟੇ, ਫਿਰ ਚੱਕੀ ਚੱਟੇ, ਫਿਰ ਚੱਕੀ ਚੱਟੇ, ਫਿਰ ਚੱਕੀ ਚੱਟੇ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਮੇ ਸਮੇਂ ਤੋਂ ਜੋ ਆਪਾਂ ਸੰਘਰਸ਼ ਦੇ ਮੈਦਾਨ 'ਚ ਵਾਂ, ਤੇ ਪਹਿਲਾਂ ਵੀ ਤੇਰਾਂ ਚੌਦਾਂ ਪੰਦਰਾਂ ਮਹੀਨੇ ਲਗਭਗ ਆਪਾਂ ਦਿੱਲੀ ਇਹਨਾਂ ਮੰਗਾਂ ਵਾਸਤੇ ਹੀ ਜੋ ਆਪਾਂ ਅੱਜ ਮੰਗ ਰਹੇ ਹਾਂ ਸੰਘਰਸ਼ ਲੜਿਆ, ਪਰ ਸਰਕਾਰਾਂ ਆਪਣੇ ਆਪ 'ਚ ਬੜਾ ਚਾਤਰ ਸਮਝਦੀਆਂ ਆਪਣੇ ਆਪ ਨੂੰ, ਤੇ ਪਰ ਇਹ ਇੱਕ ਅੰਨਦਾਤਾ, ਇਹਦੇ ਅਗਾੜੀ ਜ਼ਿਆਦੀਆਂ ਚਤਰਾਈਆਂ ਜਿਹੜੀਆਂ ਉਹ ਜ਼ਿਆਦਾ ਚਿਰ ਤੱਕ ਨਹੀਂ ਚੱਲ ਸਕਦੀਆਂ। ਦਸਵੇਂ ਪਾਤਸ਼ਾਹ ਦਾ ਕਹਿਣਾ ਹੈ ਕਿ ਜਬ ਬਾਣ ਲਾਗੋ ਤਬ ਰੁੱਸ ਜਾਗੋ। ਸਾਢੇ ਸੱਤ ਸੌ ਕਿਸਾਨ ਅਸੀਂ ਉਦੋਂ ਸ਼ਹੀਦ ਕਰਾ ਕੇ ਆਏ ਹਾਂ, ਲਗਭਗ ਪੰਜਾਹ ਦੇ ਹੁਣ ਵੀ ਪਹੁੰਚ ਲਿਆ ਕੰਮ। ਤੇ ਉਹਨਾਂ ਦਾ ਇੱਕ ਨਿਚੋੜ ਕੱਢ ਕੇ ਸਾਡੇ ਆਗੂਆਂ ਨੇ ਇੱਕ ਸਲਾਹ ਕੀਤੀ ਕਿ ਸਰਕਾਰਾਂ ਦੇ ਹਜੇ ਵੀ ਜਿਹੜੀ ਕੰਨ ਤੇ ਜੂੰ ਨਹੀਂ ਸਰਕਦੀ, ਕਿ ਆਪਾਂ ਇੰਨਿਆਂ ਨੂੰ ਸ਼ਹੀਦ ਕਰਾਉਣ ਤੋਂ ਪਹਿਲਾਂ ਕਿਉਂ ਨਾ ਇੱਕ ਜਿਹੜੇ ਆਪਣੇ ਸਿਰਮੌਰ ਆਗੂ ਆ ਉਹਨਾਂ ਦੀ ਇੱਕ ਲੜੀ ਤੋੜ ਦਈਏ, ਤੇ ਇੱਕ ਜਿਹੜੀ ਇਹ ਭਾਰਤ ਸਰਕਾਰ ਆ ਇਹਦੇ ਮੱਥੇ ਦਾ ਕਲੰਕ ਬਣ ਜੂਗੀ। ਪਰ ਸਰਕਾਰਾਂ ਜਿਹੜੀਆਂ ਇੱਧਰ ਨੂੰ ਆਉਣ ਦੀ ਬਜਾਏ, ਮੈਂ ਆਪਣੇ ਇਲਾਕੇ ਦੀ ਗੱਲ ਕਰਦਾ ਕਿ ਪੰਦਰਾਂ ਦਿਨਾਂ ਦੇ ਵਿੱਚ ਇੱਕ ਸਾਡੇ ਇਲਾਕੇ ਦੇ ਵਿੱਚ ਜਿਨ੍ਹਾਂ ਨੇ ਲਾਈਨ ਦੀ ਖਿੱਚ ਦਿੱਤੀ ਪਟੜੀ, ਤੇ ਨਾਮ ਕੀ ਉੱਥੇ ਦੇ ਰਿਹਾ ਵੀ ਚੌਦਾਂ ਸਟੇਸ਼ਨ ਬਣਨੇ ਆ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ।
ਤੇ ਨਾਮ ਆ ਟ੍ਰੇਨ ਦਾ ਬੋਲਟ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜਿਹੜੀਆਂ ਅੱਗੇ ਲਾਈਨਾਂ ਚੱਲਦੀਆਂ, ਉਹਨਾਂ ਦੇ ਕਿਹੜੇ ਬੋਲਟ ਚੱਲਦੇ ਇਹਨਾਂ ਦੇ? ਉਹਨਾਂ ਤੇ ਹੀ ਹੋਰ ਟ੍ਰੇਨਾਂ ਚੱਲਦੀਆਂ।